ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਪਿਛਲੇ ਦਿਨਾਂ ਤੋਂ ਲਗਾਤਾਰ ਲੰਬੇ ਸਮੇਂ ਤੋਂ ਬੰਨ੍ਹ ਤੇ ਮਿੱਟੀ ਦੀ ਸੇਵਾ ਚੱਲ ਰਹੀ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਇਸ ਵਾਰ ਪਾਣੀ ਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਨੇ ਤਬਾਹੀ ਮਚਾਈ ਹੈ। ਉਸੇ ਦੇ ਕਰਕੇ ਜੋ ਸੇਵਾ ਸੀਗੀ ਘੱਗਰ ਦੇ ਬੰਨ੍ਹ ਤੇ ਲੰਬੇ ਸਮੇਂ ਤੋਂ ਚੱਲ ਰਹੀ ਸੀ, ਸਾਰੇ ਨਗਰ ਨੇ, ਪਿੰਡਾਂ ਦੀ ਜਿਹੜੀ ਜਨਤਾ ਹੈਗੀ, ਲੋਕ ਹੈ, ਉਹਨਾਂ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ ਤੇ ਖਾਸ ਕਰ ਸ਼ਹਿਰ ਸਰਦੂਲਗੜ੍ਹ ਦੇ ਤੇ ਹੋਰ ਪੰਚਾਇਤਾਂ ਨੇ ਵੀ ਸਾਥ ਦਿੱਤਾ। ਜਿਵੇਂ ਕਿ ਬੰਨ੍ਹ ਤੇ ਮਿੱਟੀ ਚੱਲਦੀ ਸੀ, ਡੀਜ਼ਲ ਦੀ ਸੇਵਾ ਆਉਂਦੀ ਸੀ, ਉਸੇ ਸੰਬੰਧ 'ਚ ਸਾਡੇ ਵੀਰਾਂ ਨੇ, ਕਿਉਂਕਿ ਪੰਜਾਬ ਹੈ, ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ, ਲੰਗਰਾਂ ਦੀ ਵੀ ਕੋਈ ਘਾਟ ਨਹੀਂ ਰਹੀ। ਪਹਿਲਾਂ ਚਾਹੇ ਤਾਂ ਗੁਰੂ ਘਰਾਂ ਤੋਂ ਲੈ ਕੇ ਨਾਲ ਕਲੱਬਾਂ ਨੇ ਸਾਡਾ ਸਾਥ ਦਿੱਤਾ, ਬੰਨ੍ਹ ਤੇ ਲੰਗਰ ਚੱਲਦੇ ਰਹੇ ਆ। ਉਸੇ ਹੀ ਲੜੀ ਨੂੰ ਲਗਾਤਾਰ ਰੱਖਦੇ ਹੋਏ ਜੀ ਅੱਜ ਸਾਡੇ ਜੋ ਸਕੂਲ ਹੈ, ਸਰਕਾਰੀ ਮੁੰਡਿਆਂ ਵਾਲਾ ਗਰਾਊਂਡ ਹੈ, ਇਹ ਨੀਵਾਂ ਸੀ। ਸਾਡੇ ਕੱਲ੍ਹ ਸਾਰੇ ਪਿੰਡ ਸਰਦੂਲਗੜ੍ਹ ਦੀ ਸੰਗਤ ਨੇ ਤੇ ਕਮੇਟੀ ਬੰਨ੍ਹ ਵਾਲੀ ਨੇ ਰਲ ਕੇ ਇੱਕ ਫੈਸਲਾ ਲੈਤਾ ਕਿ ਆਪਾਂ ਇਹ ਸਕੂਲ 'ਚ ਮਿੱਟੀ ਪਾਈਏ, ਬੰਨ੍ਹ ਬਹੁਤ ਤਕੜੇ ਹੋ ਗਏ। ਤੇ ਅੱਜ ਜੋ ਮਿੱਟੀ ਦਾ ਕੰਮ ਚੱਲ ਰਿਹਾ, ਪਿੰਡ ਦੇ ਘੱਟੋ ਘੱਟ ਪੰਜਾਹ ਸੱਠ ਟਰੈਕਟਰ ਆਏ ਨੇ। ਉਸੇ ਲਈ ਸਾਡਾ ਵੀਰ ਹੈ ਸਿਮਰਾ, ਪਿੰਡ ਮਾਨਖੇੜੇ ਤੋਂ, ਇਹ ਭਰਾ ਘੋੜੀਆਂ ਰੱਖਣ ਦਾ ਸ਼ੌਕੀਨ ਹੈ। ਇਹਨੇ ਪਹਿਲਾਂ ਬੰਨ੍ਹ ਤੇ ਵੀ ਸਾਡੀ ਮਦਦ ਕੀਤੀ ਹੈ, ਲੰਗਰ ਲਾਇਆ ਕੇਲਿਆਂ ਦਾ। ਅੱਜ ਫੇਰ ਇਹ ਕੇਲਿਆਂ ਦਾ ਲੰਗਰ ਲੈ ਕੇ ਸਰਦੂਲਗੜ੍ਹ ਗਰਾਊਂਡ ਦੇ ਵਿੱਚ ਆਏ ਨੇ ਤੇ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਕਰਦੇ ਨੇ। ਅਸੀਂ ਸਾਡੇ ਭਰਾ ਦਾ, ਸਿਮਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਸਾਡਾ ਵੀਰ ਰੋਸ਼ੀ ਰੋੜਾ, ਜੋ ਕਿ ਉਹ ਵੀ ਸਾਨੂੰ ਪਹਿਲੇ ਦਿਨ ਤੋਂ ਖਾਸ ਕਰ ਸਾਥ ਦੇ ਰਿਹਾ ਹੈ। ਤੇ ਨਾਲੇ ਇਹ ਵੀਰ ਨੇ ਜਦੋਂ ਬਾਰਿਸ਼ਾਂ ਹੁੰਦੀਆਂ ਸੀ, ਉਦੋਂ ਇਹਨਾਂ ਨੇ ਸਾਨੂੰ ਜਦੋਂ ਪਾਣੀ ਚੱਕਣ 'ਚ ਦਿੱਕਤ ਆਉਂਦੀ ਸੀ ਸ਼ਹਿਰ 'ਚ, ਤਾਂ ਇਹਨਾਂ ਨੇ ਸਾਨੂੰ ਵੱਡਾ ਬਰਮਾ ਲਿਆ ਕੇ ਦਿੱਤਾ ਸੀ, ਜਿਸ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਸਖਾਈ ਹੋਈ ਸੀ। ਤੇ ਦੋ ਸ਼ਬਦ ਬਾਈ ਹੋਰਾਂ ਬਾਰੇ ਸਾਡੇ ਕਮੇਟੀ ਮੈਂਬਰ ਰਮਨਦੀਪ ਸਿੰਘ ਜੀ ਕਹਿਣਗੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਬਾਈ ਹੋਰਿਆਂ ਦਾ, ਸਿਮਰੇ ਵਰਗਿਆਂ ਦਾ। ਕੁਛ ਇਹੋ ਜਿਹੇ ਦਾਨੀ ਸੱਜਣ ਆ ਜਿਹੜੇ ਗੁਪਤ ਨੇ, ਉਹ ਕਹਿੰਦੇ ਬਾਈ ਜੀ ਸਾਡਾ ਨਾਂ ਨਹੀਂ ਲੈਣਾ। ਜੋ ਵੀ ਬੰਨ੍ਹ ਤੇ ਕੇਲਿਆਂ ਦਾ ਲੰਗਰ ਲਾ ਲਓ, ਕਿਵੇਂ ਆਪਣੇ ਬ੍ਰੈਡਾਂ ਦਾ, ਸਮੋਸਿਆਂ ਦਾ ਲੰਗਰ ਬਾਈਆਂ ਦਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ।